ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ ਜਿਸ ਤੋਂ ਬਾਅਦ ਅੱਜ ਉਹਨਾਂ ਨੇ ਆਪਣੇ ਪਿੰਡ ਖੁੱਡੀਆਂ ਵਿਖੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਖਰ ਗੁਰਮੀਤ ਸਿੰਘ ਖੁੱਡੀਆਂ ਨੇ ਕੀ ਕਿਹਾ ਆਓ ਸੁਣਦੇ ਹਾਂ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹਨ ਜਿਹੜੀਆਂ ਖੇਤੀਬਾੜੀ ਨਾਲ ਜੁੜੀਆਂ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਤਰੀ ਸਾਹਿਬ ਹੋਰਾਂ ਨੇ ਉਹਨਾਂ ਦੀ ਹਦਾਇਤ ਸੀ ਕਿ ਕਿਸਾਨੀ ਲਈ ਵੱਧ ਤੋਂ ਵੱਧ ਕੀਤਾ ਜਾਵੇ ਤੋਂ ਇੱਕ ਤਾਂ ਸਾਡੀ ਜਿਹੜੀ ਬਰਾੜੀ ਦੀ ਮੁੱਖ ਸਮੱਸਿਆ ਹੈ ਉਹਦੇ ਤੇ 500 ਕਰੋੜ ਰੁਪਈਆ ਅਸੀਂ ਲਾਉਣਾ ਹੈ ਇਸ ਵਾਰੀ ਉਹਦੇ ਚੋ 60 40 ਦੀ ਰੇਸ਼ਿਓ ਕਰਦੀ ਪਿਛਲੇ ਵਰਿਆਂ ਚ ਇਹ ਹੋਇਆ ਕਰਦੇ ਸੀ ਕਿ ਸੈਂਟਰ ਗਵਰਨਮੈਂਟ ਦਿੰਦੀ ਸੀ ਜਿਹਦੇ ਨਾਲ ਅਸੀਂ ਕਿਸਾਨਾਂ ਨੂੰ ਸੰਦ ਦਿੰਦੇ ਸਾਂ ਉਹਦੇ ਚ ਸਬਸਿਡੀ ਹੁੰਦੀ ਸੀ ਤੇ ਉਸ ਤੋਂ ਇਲਾਵਾ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਇਹ ਕਿਉਂਕਿ ਸਾਰੇ ਲੋਕਾਂ ਲਈ ਸੰਦ ਨਹੀਂ ਹੁੰਦੇ ਉਪਲਬਧ ਜੇ ਆਪਾਂ ਪਰ ਇਕੜ ਕੰਪਲਸੇਸ਼ਨ ਕਰ ਦਈਏ ਇਹਦੇ ਨਾਲ ਸਾਰੇ ਕਿਸਾਨ ਇਸ ਪਰਾਲੀ ਨੂੰ ਇਹਦੀ ਸੰਭਾਲ ਕਰ ਲੈਣਗੇ ਇਹਨੂੰ ਕਿਸੇ ਥਾਂ ਹੋਰ ਵਰਤੋਂ ਕਰ ਲੈਣਗੇ ਇਹਦੀ ਖਾਦ ਵੀ ਬਣ ਸਕਦੀ ਹੈ ਪਰ ਥੋੜਾ ਆਪਾਂ ਨੂੰ ਕਰਨਾ ਪੈਣਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ 2500 ਰੁਪਏ ਆ ਪਰ ਏਕੜ ਆਪਾਂ ਇਹਨਾਂ ਨੂੰ ਦੇਣ ਲੱਗ ਜਾਈਏ ਉਹ ਕਹਿੰਦੇ ਸੀ ਇਸ ਤਰ੍ਹਾਂ ਦੀ بجائے ਮੈਂ ਦੇਖਦਾ ਹਾਂ ਵੀ ਜ਼ਰੂਰ ਮਦਦ ਕਰੀ ਜਾਈਉ ਜਿਹੜੇ ਪਰਾਲੀ ਸੰਭਾਲਣਗੇ ਉਹਨਾਂ ਵਾਸਤੇ ਉਹ ਜਿਹੜੇ ਉਹਨਾਂ ਦੇ ਬੰਡਲ ਜੇ ਵਾਧਦੇ ਆ ਜਿਹੜਾ ਉਸ ਮੁਤਾਬਕ ਵੀ ਉਹ ਗਿਣਤੀ ਦੇ ਨਾਲ ਵੀ ਕਿੰਨੇ ਕੁ ਦੇ ਕੇ ਗਿਆ ਕਿੰਨੇ ਸਵਾਲ ਕੇ ਗਿਆ ਉਸ ਮੁਤਾਬਕ ਕੁਝ ਨਾ ਕੁਝ ਸੋਚਦੇ ਆ ਵੀ ਸਾਨੂੰ ਵੀ ਇਸ ਗੱਲ ਦਾ ਕਿ ਧੂਆਂ ਜਿਹੜੀ ਸਮੱਸਿਆ ਤੇ ਜ਼ਿਆਦਾ ਇਹ ਪ੍ਰਾਲੀ ਦੇ ਨਾਲ ਲੱਗ ਜਾਂਦਾ ਉਸ ਲਈ ਚੋਹਾਨ ਸਾਹਿਬ ਬਹੁਤ ਸੋਲਝੇ ਹੋਏ ਇਨਸਾਨ ਚਾਰ ਵਾਰੀ ਉਹ ਮਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਬੜੇ ਸਹਿਜ ਹੋ ਕੇ ਨੇ ਸਾਰੀ ਗੱਲਬਾਤ ਨੂੰ ਸੁਣਿਆ ਇਹ ਤੋਂ ਇਲਾਵਾ ਸਾਡੀ 81-82 ਕਰੋੜ ਰੁਪਈਆ ਜਿਹੜਾ ਆਰ ਕੇ ਬੀ ਵਾਇਦ ਆ ਜਿਹੜਾ ਸਾਡੀ ਅ ਕ੍ਰਿਸ਼ੀ ਕਿਸਾਨ ਜਿਹੜੀ ਹੈਗੀ ਵਿਕਾਸ ਯੋਜਨਾ ਰਾਸ਼ਟਰੀ ਵਿਕਾਸ ਯੋਜਨਾ ਉਹਦਾ ਸੀ ਉਹ ਵੀ ਕਹਿੰਦੇ ਵੀ ਜਲਦੀ ਕਰਦੇ ਇੱਕ ਸਾਸਾ ਸਾਡੀ ਜਿਹੜੀ ਇਸ ਤੇ ਸਟ੍ਰੈਟਜੀ ਬਣਾਉਂਦੇ ਆ ਤੇ ਹੋਰ ਆ ਉਸ ਲਈ ਵੀ ਉਹਨਾਂ ਨੇ ਜਿਹੜੀ ਨਵੀਂ ਸ਼ੁਰੂ ਹੋ ਗਈ ਇੱਕ ਫਾਈਲ ਉਹਨਾਂ ਨੇ ਪ੍ਰਵਾਨ ਕਰ ਲਈ ਜਿੱਦੀ ਗ੍ਰਾਂਟ ਦਿਆ ਕਰਨਗੇ ਉਹ ਰੈਗੂਲਰ ਹੋ ਜੇਗੀ ਔਰ ਇਸ ਤੋਂ ਇਲਾਵਾ ਜਿਹੜੀ ਖਾਦ ਆਉਣ ਚ ਬੜੀ ਆਏ ਵਾਰੀ ਜਿਹੜਾ ਜਦੋਂ ਸਾਨੂੰ ਡੀਪੀ ਦੀ ਲੋੜ ਆ ਉਹਨੂੰ ਪਿੱਛੇ ਕਰ ਦਿੰਦੇ ਆ ਜਿਹੜੀ ਜੂਰੀਆ ਦੀ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਨੇ ਮੰਨਿਆ ਵੀ ਪੰਜਾਬ ਜਿਹੜਾ ਅਨਾਜ ਦੇ ਪੂਰ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ ਇਸ ਗੱਲ ਦਾ ਸੀ ਖਿਆਲ ਰੱਖਾਂਗੇ ਅਸੀਂ ਉਹਦੀ ਉਹਨਾਂ ਨੇ ਅਫਸਰਾਂ ਨੂੰ ਨਾਲ ਦੀ ਨਾਲ ਹਦਾਇਤਾਂ ਕਰ ਦਿੱਤੀਆਂ ਸਾਨੂੰ ਵੀ ਪੰਜਾਬ ਨੂੰ ਇਹੋ ਜੀ ਗੱਲ ਨਾ ਆਵੇ ਤੁਸੀਂ ਇਸ ਗੱਲ ਨੂੰ ਆਪਣੇ ਸੈਕਟਰੀ ਨੂੰ ਕਹਿ ਦੂਸਰੇ ਨੂੰ ਲੈਟਰ ਕੱਢ ਦਿਓ ਵੀ ਉਹਨਾਂ ਦੀ ਡਿਮਾਂਡ ਆਉਂਦੀ ਹੈ ਉਸ ਹਿਸਾਬ ਨਾਲ ਸਾਨੂੰ ਮਿਲ ਜਾਣੀ ਚਾਹੀਦੀ। ਫਸਲ ਬਿੰਦਾਂ ਨੂੰ ਲੈ ਕੇ ਜਿਹੜਾ ਹੈਗੇ ਉਹਦੇ ਬਾਰੇ ਵੀ ਗੱਲ ਹੋਈ ਸੀ ਉਹਦੇ ਤੇ ਸਾਢੇ 17000 ਪਰ ਹੈਕਟੇਅਰ ਜਿਹੜਾ 7000 ਪਰ ਏਕੜ ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇ ਲਈ ਦੇਵਾਂਗੇ ਛੇ ਦੀ ਕੋਈ ਝੋਨੇ ਦੀ بجائے ਕੋਈ ਹੋਰ ਫਸਲ ਬੀਜਦਾ ਤੇ ਉਹਦੇ ਲਈ ਜਿਉ ਨੂੰ ਛੱਡਦਾ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਤੇ ਚੰਗੀ ਹੋਈ ਹੈ। ਉਹਨਾਂ ਨੇ ਪ੍ਰੋਸਾ ਦਿੱਤਾ ਉਹ ਕਹਿੰਦੇ ਫੇਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਲੈ ਆਇਓ ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ ਕਰਾਂਗੇ ਫਸਲਾਂ ਦੇ ਉੱਤੇ ਫਿਰ ਚਿੱਟੀ ਮੱਕੀ ਦਾ ਹਾਲਾਤ ਦੇਖਣ ਨੂੰ ਪਿਆ ਹੈਗਾ ਕਿ ਕਿਸ ਤਰ੍ਹਾਂ ਦਾ ਅਸਲ ਵਿੱਚ ਤਾਂ ਇਸ ਤੇ ਕਿਉਂਕਿ ਸਾਡਾ ਤਾਂ ਸਾਰਾ ਹੀ ਵਿਭਾਗ ਲੱਗਿਆ 128 ਜਿਹੜੀਆਂ ਟੀਮਾਂ ਬਣਾ ਕੇ ਮੈਂ ਅੱਜ ਵੀ ਉਹਨਾਂ ਨੂੰ ਮੋਨਿਟਰਿੰਗ ਕਰਦਾ ਹੀ ਰਹਿਣਾ ਹਮੇਸ਼ਾ ਉਹਨਾਂ ਦੇ ਜਿਹੜੀ ਚੀਫ ਨੇ ਵੀ ਕਿੱਥੇ ਕੀ ਇਹ ਕੱਲ ਮੇਰੀ ਮਾਨ ਸਾੜੇ ਨਾਲ ਗੱਲ ਹੋਈ ਸੀ ਐ ਮੌਸਮ ਦੇ ਕਾਰਨ ਥੋੜੀ ਜੀ ਇਹ ਹੋ ਜਾਂਦੀ ਹੈ ਤੇ ਪੰਜ ਚਾਰ ਦਵਾਈਆਂ ਜਿਹੜੀਆਂ ਉਹ ਐਫੀਸ਼ੀਐਂਟ ਹੈ ਨੇ ਇਸ ਵਾਸਤੇ ਤੇ ਉਹ ਉਹਦੇ ਵਾਸਤੇ ਸਿਫਾਰਿਸ਼ ਕਰਦੇ ਆ ਕਿਸਾਨ ਉਹਨੂੰ ਕਰਕੇ ਤਕਰੀਬਨ ਕੰਟਰੋਲ ਹੁੰਦਾ ਜਾ ਰਿਹਾ ਹੈ ਜਿੰਨੀ ਚਰਚਾ ਹੈ ਅਜੇ ਤੱਕ ਉਥੋਂ ਅਸੀਂ ਬਚੇ ਆ ਕੱਲ ਨੂੰ ਜੇ ਮੌਸਮ ਥੋੜਾ ਸਾਡਾ ਸਾਥ ਦਿੱਤਾ ਤਾਂ ਜ਼ਰੂਰ ਕੁਦਰਤ ਨੂੰ ਤਾਂ ਕੋਈ ਵੀ ਬੰਦਾ ਨਹੀਂ ਰੋਕ ਸਕਦਾ ਮੂੰਗੀ ਦੀ ਫਸਲ ਲੈ ਕੇ ਕਿਸਾਨ ਕਹਿ ਰਿਹਾ ਪਹਿਲਾਂ ਸਾਨੂੰ ਪਚਾਈ ਬੜੀ ਉਹ ਸਾਡੇ ਪਾਣੀ ਘਟਦੇ ਜੇ ਸੀ ਵੀ ਵਾੜ ਨੇ ਵੀ ਇੱਕ ਟਮੀਟਰ ਹਾਂ ਜੀ ਨੇ ਸੁਖਬੀਰ ਸਿੰਘ ਬਾਦਲ ਖੋਰੀ ਟਵੀਟ ਕਰਨਯੋਗ ਰਹਿ ਗਏ ਨੇ ਹੋਰ ਉਹਨਾਂ ਦੇ ਪੱਲੇ ਕੋਈ ਗੱਲ ਹੈ ਨਹੀਂ ਪਰੰਤੂ ਇਹ ਅਸੀਂ ਮੂੰਗੀ ਦੀ ਫਸਲ ਜਿਹੜੀ ਸੌਣੀ ਦੀ ਫਸਲ ਝੋਨੇ ਦੀ ਬਜਾਏ ਦੇ ਬਦਲਾਵ ਜੋ ਕਿਹਾ ਸੀਗਾ ਵੀ ਇਹਨੂੰ ਅਸੀਂ ਵੀ ਕੁਝ ਨਾ ਕੁਝ ਕਰ ਦਾਂਗੇ ਪਰ ਜਦੋਂ ਸੌਣੀ ਦੀ ਫਸਲ ਆਊਗੀ ਉਸ ਵੇਲੇ ਜ਼ਰੂਰ ਜਿਹੜੀ ਲੈਨੇ ਆ ਕਿ ਉਹਦੀ ਗੁਣਵੰਤਾ ਸਹੀ ਹੋਣੀ ਚਾਹੀਦੀ ਮਾਰਕਫੈਟ ਅਜੇ ਵੀ ਖਰੀਦਦਾ ਪਰ ਕਿਉਂਕਿ ਕਈ ਵਾਰੀ ਦਵਾਈਆਂ ਦੂਈਆਂ ਛਿੜਕਿਓ ਉਹਦੀ ਕਟਾਈ ਕੀਤੀ ਹੁੰਦੀ ਹੈ ਥੋੜੀ-ਮੋਟੀ ਜਿੱਥੇ ਏਜੰਸੀਆਂ ਆਉਂਦੀਆਂ ਉਹਨਾਂ ਦੀ ਜਿਹੜੀ ਹਮਿਆਰ ਤੇ ਕਈ ਵਾਰੀ ਨਹੀਂ ਚੜਦੀ ਫਸਲ ਇਸਕਾ ਐਮ ਐਸ ਵੀ ਤੋਂ ਫਸਲਾਂ ਤੇ ਐਮ ਐਸ ਵੀ ਨੂੰ ਲੈ ਕੇ ਵੀ ਕੋਈ ਸੈਂਟਰ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ ਹਾਂ ਉਹਨਾਂ ਨੂੰ ਐਮ ਐਸ ਵੀ ਬਾਰੇ ਉਹਨਾਂ ਨੇ ਕਿਹਾ ਸੀ ਵੀ ਇਹ ਮੈਂ ਤਾਂ ਕਿਸਾਨਾਂ ਦਾ ਵੀ ਉਹਦਾ ਠਾਇਆ ਸੀਗਾ ਕਿ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨ ਹਨ ਤੇ ਉਹਨਾਂ ਦੀ ਗੱਲਬਾਤ ਖੁੱਲੇ ਦਿਲ ਨਾਲ ਸੁਣੋ ਔਰ ਉਹਦੇ ਤੇ ਕੁਛ ਨਾ ਕੁਛ ਆਪਣੇ ਵੱਲੋਂ ਜਿਹੜਾ ਜਿਹੜੀ ਉਹਨਾਂ ਨਾਲ ਸਮਝੌਤਾ ਕਰਕੇ ਬਹੁਤ ਸਾਰੀਆਂ ਜਿਹੜੀਆਂ ਜ਼ਾਇਦ ਮੰਗਾ ਉਹਨਾਂ ਨੂੰ ਸਮਝਾਵੇ ਉਹਨਾਂ ਨੇ ਕਿਹਾ ਵੀ ਹਾਂ ਇਸ ਬਾਰੇ ਮੈਂ ਵੀ ਸੋਚ ਰਿਹਾ ਦੀ ਸਰਕਾਰ ਨਾਲ ਗੱਲ ਕਰਕੇ ਕੁਝ ਕਰਾਂ ਕੈਦਰੀਵਾਲ ਸਾਹਿਬ ਤੇ ਸਾਡੀ ਦਿਨੋ ਦਿਨ ਖਾਸ ਤਰ੍ਹਾਂ ਬਿਮਾਰੀ ਜਾ ਰਹੀ ਹੈਗੀ ਦੱਸਿਆ ਜਾ ਰਿਹਾ ਹੈਗਾ ਵੀ ਉਹਨਾਂ ਦੇ ਉਹ ਬਿਮਾਰ ਰਹੇ ਛੰਭ ਰਹੇ ਕਿਉਂਕਿ ਸ਼ੂਗਰ ਦੇ ਕਾਫੀ ਮਰੀਜ਼ ਸਨ ਉਸ ਕਰਕੇ ਉਹਨਾਂ ਦੇ ਜਿਹੜੀ ਡਾਈਟ ਡੂਡ ਵਗੈਰਾ ਉਸ ਮੇਰਾ ਖਿਆਲ ਸਰਕਾਰ ਜਿਹੜੀ ਇੰਟਰਵਿਊ ਦੀ ਉਹ ਵਲ ਤਿਆਰ ਨਹੀਂ ਦੇ ਰਹੀ ਤਾਂ ਤਕਲੀਫਾਂ ਆ ਰਹੀਆਂ ਆ ਉਹਦੇ ਤਾਂ ਤੁਸੀਂ ਵੀ ਤੇ ਮੈਂ ਵੀ ਅਖਬਾਰਾਂ ਵਿੱਚ ਪੜਿਆ ਉੱਤਰਲੇ ਪਾਸੇ ਉਹ ਸਤਕਾਰਯੋਗ ਇੱਕ ਬਹੁਤ ਵੱਡੀ ਪਾਰਟੀ ਦੇ ਆਗੂ ਨੇ ਦੇਸ਼ ਦੇ ਸਤਕਾਰਯੋਗ ਲੀਡਰ ਹੈ ਤੋਂ ਜਿਨ੍ਹਾਂ ਨੇ ਇਸ ਕਿਉਂਕਿ ਤਿੰਨ ਵਾਰ ਦਿੱਲੀ ਦੀ ਸਰਕਾਰ ਚਲਾਈ ਹੈ ਪੰਜਾਬ 'ਚ ਵੀ ਇਹ ਕਮਾਂ ਹੈ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਕਨਵੀਨਰ ਨੇ ਸੈਂਟਰ ਗਵਰਨਮੈਂਟ ਨੂੰ ਇਸ ਬਾਰੇ ਜੇ ਗੱਲ ਹੈ ਤਾਂ ਧਿਆਨ ਦੇਣਾ ਚਾਹੀਦਾ ਪੂਰੇ ਪੂਰਾ ਖਿਆਲ ਰੱਖਣਾ ਚਾਹੀਦਾ ਇੱਕ ਸਤਕਾਰਯੋਗ ਲੀਡਰ ਨੂੰ